ਸ਼ਿਕਸ਼ਰ ਨਾਬਾ ਦੇ ਰਬਦਮਨ ਕਾਲਜ ਦੇ ਅੰਦਰ ਵਾਪਰੀਆ ਵੱਡੀ ਘਟਨਾ ਤਿੰਨ ਨੌਜਵਾਨਾਂ ਵੱਲੋਂ ਇੱਕ ਲੜਕੀ ਦਾ ਕੀਤਾ ਗਿਆ ਗੈਂਗ ਰੇਪ ਜੋ ਲੜਕੀ ਬੀਏ ਅੰਦਰ ਰਬਦਮਨ ਕਾਲਜ ਵਿੱਚ ਪੜ੍ਹਦੀ ਸੀ ਉਸ ਦਾ ਰੇਪ ਹੈ ਜਿਹੜਾ ਕਾਲਜ ਦੇ ਪ੍ਰਿੰਸੀਪਲ ਦੇ ਉੱਪਰ ਬਣੇ ਇੱਕ ਕਮਰੇ ਦੇ ਅੰਦਰ ਕੀਤਾ ਗਿਆ ਜਿਸ ਤਰ੍ਹਾਂ ਕੁੜੀ ਵੱਲੋਂ ਬਿਆਨ ਹੈ ਜਿਹੜਾ ਆਪਣਾ ਦਰਜ ਕਰਾਇਆ ਗਿਆ 27 ਮਾਰਚ ਦੀ ਇਹ ਘਟਨਾ ਜੋ ਨਾਬਾ ਦੇ ਰਬਦਮਨ ਕਾਲਜ ਵਿੱਚ ਇੱਕ ਲੜਕੀ ਦਾ ਤਿੰਨ ਲੜਕਿਆਂ ਵੱਲੋਂ ਰੇਪ ਜਿਹੜਾ ਕੀਤਾ ਗਿਆ 8 ਅਪ੍ਰੈਲ ਨੂੰ ਉਸ ਲੜਕੀ ਵੱਲੋਂ ਨਾਬਾ ਕਤਵਾਲੀ ਵਿਖੇ ਇਸ ਰੇਪ ਨੂੰ ਲੈ ਕੇ ਮਾਮਲਾ ਦਰਜ ਕਰਾਇਆ ਗਿਆ ਕਿਉਂ ਉਸ ਲੜਕੀ ਨੇ 8 ਦਿਨ 10 ਦਿਨ ਬਾ 11 ਦਿਨ 12 ਦਿਨ ਇਸ ਸੰਬੰਧੀ ਮਾਮਲਾ ਜਿਹੜਾ ਦਰਜ ਨਹੀਂ ਕਰਵਾਇਆ ਇਸ ਪਿੱਛੇ ਕੀ ਰਾਜ ਹੈ ਇਹ ਆਉਣ ਵਾਲੇ ਸਮੇਂ ਵਿੱਚ ਪਤਾ ਲੱਗੇਗਾ ਕਿਉਂਕਿ ਨਾਬਾ ਕਤਵਾਲੀ ਦੇ ਐਸ ਐਚ ਓ ਗੁਰਪ੍ਰੀਤ ਸਿੰਘ ਮੁਤਾਬਕ ਅਗਲੀ ਪੜਤਾਲ ਹੈ ਜਿਹੜੀ ਕੀਤੀ ਜਾ ਰਹੀ ਹੈ ਜਦੋਂ ਕਿ ਸਕੂਲ ਕਾਲਜ ਦੀ ਪ੍ਰਿੰਸੀਪਲ ਹਰਤੇਜ ਕੋਰ ਵੱਲ ਦੇ ਮੁਤਾਬਕ ਕਾਲਜ ਵਿੱਚ ਜੇਹੀ ਘਟਨਾ ਨਹੀਂ ਵਾਪਰੀ ਉਹਨਾਂ ਮੁਤਾਬਕ ਸੀਸੀਟੀਵੀ ਕੈਮਰੇ ਨੇ ਜਿਹੜੇ ਕਾਲਜ ਵਿੱਚ ਲੱਗੇ ਹੋਏ ਨੇ ਕਤਵਾਲੀ ਮੁਖੀ ਮੁਤਾਬਕ 376D 506 IPC ਦੇ ਤਹਿਤ ਮਾਮਲਾ ਜਿਹੜਾ ਇਹਨਾਂ ਤਿੰਨਾਂ ਲੜਕਿਆਂ ਉੱਪਰ ਦਰਜ ਕੀਤਾ ਗਿਆ ਜਦੋਂ ਕਿ ਦੋ ਲੜਕੇ ਨੇ ਜਿਹੜੇ ਨਾਪਾ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿੱਤੇ ਗਏ ਨੇ 8 April ਨੂੰ ਵਾਪਰੀ 27 March ਨੂੰ ਵਾਪਰੀ ਇਸ ਘਟਨਾ ਦਾ 8 ਅਪ੍ਰੈਲ ਨੂੰ ਮਾਮਲਾ ਕਿਉਂ ਦਰਜ ਕਰਾਇਆ ਗਿਆ ਇਸ ਸੰਬੰਧੀ ਕੀ ਰਾਜ ਹੈ ਆਉਣ ਵਾਲੇ ਸਮੇਂ ਦੌਰਾਨ ਤਫ਼ਤੀਸ਼ ਦੌਰਾਨ ਜਿਹੜਾ ਪੁਲਿਸ ਮੁਤਾਬਕ ਸਾਹਮਣੇ ਆਵੇਗਾ ਪਿਛਲੇ ਦਿਨੀ ਨਾਬਾ ਵਿਖੇ ਕਤਲ ਦੀ ਘਟਨਾ ਜਿਹੜੀ ਸਾਹਮਣੇ ਆਈ ਸੀ ਹੁਣ ਗੈਂਗ ਰੇਪ ਦੀ ਘਟਨਾ ਜਿਹੜੀ ਸਾਹਮਣੇ ਆਈ ਆ ਪੁਲਿਸ ਵੱਲੋਂ ਦੋ ਨੌਜਵਾਨ ਨੇ ਜਿਹੜੇ ਇਸ ਸੰਬੰਧੀ ਗ੍ਰਿਫਤਾਰ ਕੀਤੇ ਗਏ ਨੇ ਆਉ ਤੁਹਾਨੂੰ ਦਿਖਾਨੇ ਆ ਪੂਰਾ ਮਾਮਲਾ ਕੀ ਹੈ ਨਾਬਾ ਦੇ ਸਰਕਾਰੀ ਦੰਮਨ ਕਾਲਜ ਵਿੱਚ ਹੋਇਆ ਗੈਂਗ ਰੇਪ ਮੈਨੂੰ ਪਤਾ ਲੱਗਿਆ ਕਿ ਇੱਕ ਐਫਆਈਆਰ ਲੌਂਚ ਹੋਈ ਹੈ ਸ਼ਾਇਦ ਜਿਹੜੀ ਲੜਕੀ ਨੇ ਐਫਆਈਆਰ ਲੌਂਚ ਕਰਾਈ ਹੈ ਉਹ ਸਾਡੀ ਸਟੂਡੈਂਟ ਹੈ ਪਰ ਹਲੇ ਤੱਕ ਇਸ ਤੋਂ ਜ਼ਿਆਦਾ ਇਨਫਰਮੇਸ਼ਨ ਮੇਰੇ ਕੋਲ ਨਹੀਂ ਹੈ ਨਾ ਤਾਂ ਸਾਡੇ ਕਾਲਜ ਤੇ ਅਸੀਂ ਸਾਡੇ ਕਾਲਜ ਵਿੱਚ ਇੱਕ ਵਿਮਨ ਸੇਫਟੀ ਸੈੱਲ ਹੈ ਇੱਕ ਗਰੀਵੈਂਸ ਸੈੱਲ ਹੈ ਨਾ ਤਾਂ ਹੁਣਾ ਕੋਲ ਕਿਸੇ ਨੇ ਆ ਕੇ ਕਿਸੇ ਬੱਚੀ ਨੇ ਆ ਕੇ ਕੋਈ ਆਪਣੀ ਗਰੀਵੈਂਸ ਦਰਜ ਕਰਾਈ ਨਾ ਅਸੀਂ ਸਾਰਾ ਟਾਈਮ ਸ਼ਾਮ ਤੱਕ ਇੱਥੇ ਟੀਚਰਜ਼ ਰਹਿੰਦੇ ਆ ਸਾਡੀ ਇਨਸਪੈਕਸ਼ਨ ਦੇ ਸਿਲਸਿਲੇ ਵਿੱਚ ਸਾਰਾ ਸਟਾਫ ਇੱਥੇ ਮੌਜੂਦ ਹੁੰਦਾ ਕਿਸੇ ਨੇ ਵੀ ਕੋਈ ਇਹੋ ਜਿਹਾ ਇਨਸੀਡੈਂਟ ਹੁੰਦਾ ਨਾ ਦੇਖਿਆ ਨਾ ਸੁਣਿਆ ਕੋਈ ਸਾਡੇ ਉਹਦੇ ਵਿੱਚ ਨਹੀਂ ਆਇਆ ਸਾਡੀ ਨੋਲੇਜ ਵਿੱਚ ਇਹੋ ਜਿਹਾ ਕੁਝ ਵੀ ਨਹੀਂ ਆਇਆ ਪੁਲਿਸ ਨੇ ਤੋਂ ਸਾਨੂੰ ਸਿਰਫ ਇੰਨਾ ਪਤਾ ਚੱਲਿਆ ਕਿ ਐਫ ਆਈ ਆਰ ਦਰਜ ਹੋਈ ਹੈ ਉਹ ਇਨਸੀਡੈਂਟ ਹੋਇਆ ਇਹ ਕੰਮ ਪੁਲਿਸ ਦਾ ਤਫਤੀਸ਼ ਕਰਨਾ ਹੋਇਆ ਤੇ ਕਿੱਥੇ ਹੋਇਆ ਇਹ ਉਹ ਤਫਤੀਸ਼ ਕਰ ਨਹੀਂ ਹਲੇ ਤੱਕ ਮੇਰੇ ਕੋਲ ਕੋਈ ਇਹ ਇਨਫਰਮੇਸ਼ਨ ਨਹੀਂ ਪਹੁੰਚੀ ਕਿ ਕੌਣ ਬੱਚੀ ਹੈ ਕੀ ਨਾਮ ਹੈ ਕਿੱਥੋਂ ਦੀ ਹੈ ਕੌਣ ਇਨਵੋਲਡ ਹੈ ਤੇ ਪੁਲਿਸ ਤਫਤੀਸ਼ ਕਰੂਗੀ ਤੇ ਫਿਰ ਅੱਗੇ ਤੁਸੀ ਸੱਭ ਨਾਲ ਗੱਲ ਕੀਤੀ ਹੈ ਉਹਨਾਂ ਨੇ ਕੀ ਕਿਹਾਗਾ ਉਹਨਾਂ ਨੇ ਬਸ ਇੰਨਾ ਕਿਹਾ ਕਿ ਮੈਂ ਐਫ ਆਈ ਆਰ ਦਰਜ ਹੋਈ ਹੈ ਹਾਂਜੀ ਤੁਹਾਡੇ ਕਾਲਜ ਦੀ ਬੱਚੀ ਹੈ Pelo. Pelo. ਹਾਂ ਅੱਜ ਰੂ ਜੀ 25 ਲੜਕੀ ਆ ਜੀ ਲੜਕੀ ਨੇ ਸਟੇਟਮੈਂਟ ਦਿੱਤੀ ਸੀ ਬਿਆਨ ਲਖਾਇਆ ਸੀਗਾ ਜਿਹਦੇ ਬਿਹਾਵ ਤੇ ਆਪਾਂ ਤਿੰਨ ਬੰਦਿਆਂ ਦੇ ਖਿਲਾਫ 370 ਡੀ ਦਾ ਮਗਦਮਾ ਦਰਜ ਕੀਤਾ ਹੈ ਕੀ ਬਿਆਨ ਚ ਲਖਾਇਆ ਜੀ ਉਹਨਾਂ ਨੇ ਲੜਕੀ ਨੇ ਹਾਂਜੀ ਬਿਆਨ ਦੇ ਵਿੱਚ ਲੜਕੀ ਨੇ ਕੀ ਲਿਖਾਇਆ ਹੈ ਬਿਆਨ ਦੇ ਵਿੱਚ ਇਹੀ ਲਿਖਾਇਆ ਕਿ ਉਹ ਇੱਥੇ ਪੜ੍ਹਦੀ ਹੈ ਕਾਲਜ ਦੇ ਵਿੱਚ ਤੇ ਉੱਥੇ ਤਿੰਨ ਲੜਕੇ ਆ ਰਹੇ ਜਿਹੜਾ ਹੈਗਾ ਉਹਨੂੰ ਬੁਲਾ ਕੇ ਉਹਦੇ ਨਾਲ ਜ਼ਬਰਦਸਤੀ ਕੀਤੀ ਹੈ ਰੇਪ ਕੀਤਾ ਇਹ ਕਾਲਜ ਦੇ ਵਿੱਚ ਹੋਇਆ ਉਹ ਲੜਕੀ ਦੇ ਬਿਆਨ ਦੇ ਅਕੋਰਡਿੰਗ ਤਾਂ ਇਹੀ ਹੈ ਬਾਕੀ ਜਿਹੜਾ ਹੈਗਾ ਆਪਾਂ ਅਫਰਦਰੀ ਦੀ ਤਫਤੀਸ਼ ਕਰਾਂਗੇ ਜੋ ਵੀ ਸਾਹਮਣੇ ਆਉਂਦਾ ਉਹ ਅੱਗੇ ਕਾਰਵਾਈ ਅਮਲ ਜਾਂਦੀ ਜਾਊਗੀ ਜਿਹੜੇ ਲੜਕੇ ਨੇ ਉਹ ਵੀ ਕਾਲਜ ਦੇ ਨੇ ਜਾਂ ਕੋਈ ਹੋਰ ਨੇ ਨਹੀਂ ਇਹ ਤਫਤੀਸ਼ ਦਾ ਪਾਰਟ ਹੈ ਜੀ ਇਹਦੀ ਤਫਤੀਸ਼ ਕਰ ਰਹੇ ਆ ਅਸੀਂ ਤਫਤੀਸ਼ 'ਚ ਦੇਖਦੇ ਆ ਵੀ ਕੀ ਸਾਹਮਣੇ ਆਉਂਦਾ ਵੀ ਲੜਕੇ ਇੱਥੋਂ ਦੇ ਨੇ ਜਾਂ ਕਿਤੇ ਹੋਰ ਨੇ ਆਊਟਸਾਈਡ ਨੇ ਜੋ ਵੀ ਹੈ ਉਹ ਤਾਂ ਤਫਤੀਸ਼ 'ਚ ਸਾਹਮਣੇ ਆਏ ਰਹੇ ਨਾ ਪਤਾ ਲੱਗੇ ਲੜਕੀ ਕਿੱਥੇ ਰਹੇ ਨਾ ਲੜਕੇ ਵੀ ਹਾਂ ਇੱਥੋਂ ਕਰਾਲੇ ਦੇ ਨੇ ਦੋ ਦੋਸੀ ਇੱਕ ਹੋਰ ਲਾਗੇ ਪਿੰਡ ਦਾ ਹੈਗਾ ਉਹ ਤਿੰਨੋ ਲੜਕੇ ਗ੍ਰੈਟੀਫਾਈ ਇੱਕ ਘਟਨਾ ਕਿੰਨੇ ਤਰੀਕ ਦੀ ਹੈ ਕਿੰਨੇ ਟਾਈਮ ਦੀ ਇਹ 27 ਤਰੀਕ ਦੀ ਜਿਹੜਾ ਹੈਗਾ ਲੜਕੀ ਨੇ ਬਿਆਨ ਦਿੱਤਾ ਹੈ ਉਹਦੇ ਅਕੋਰਡਿੰਗ 27 3 2024 ਦੀ ਘਟਨਾ ਹੈ ਇਹ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਇਹਨਾਂ ਨੇ ਕੱਲ ਸਾਡੇ ਕੋਲ ਆਏ ਨੇ ਕੱਲ ਬਿਆਨ ਲਖਾਇਆ ਹੈ ਔਰ ਬਿਆਨ ਖਾ ਕੇ ਨਾਜ਼ਗਰ ਦੇ ਰਿਫਾਇਰ ਰਜਿਸਟਰੀ ਕੀਤੀ ਗਈ ਹੈ ਤੇ ਅੱਗੇ ਅਸੀਂ ਕਾਰਵਾਈ ਚੁੜੀ ਹੈਗੀ ਹੈ ਦਵੇ ਕਿਉਂ ਹੋਏ 27 ਤਰੀਕ ਦੀ ਘਟਨਾ 9 ਦਿਨ ਬਾਅਦ ਪਰਚਾ ਦਰਜ ਹੋ ਰਿਹਾ ਹੈ ਸਾਡੇ ਕੋਲ ਕੋਈ ਡਿਲੇ ਨਹੀਂ ਹੈਗਾ ਜੀ ਲੜਕੀ ਹਾਲੇ ਆਏ ਨੇ ਸਾਡੇ ਕੋਲ ਉਹਨਾਂ ਦੇ ਉਹਨਾਂ ਦਾ ਵਰਜਨ ਹੀ ਇਹ ਹੈ ਕਿ ਲੜਕੀ ਜਿਹੜੀ ਹੈਗੀ ਆ ਉਹ ਘਬਰਾ ਗਈ ਸੀ ਡਰ ਗਈ ਸੀ ਉਹਨੇ ਕਿਸੇ ਨੂੰ ਦੱਸਿਆ ਨਹੀਂ ਹੈਗਾ ਔਰ ਇੰਨੇ ਦਿਨਾਂ ਬਾਅਦ ਜਦੋਂ ਉਹਨੇ ਆਪਣੇ ਘਰ ਦੇ ਨੂੰ ਦੱਸਿਆ ਤਾਂ ਉਸ ਤੋਂ ਬਾਅਦ ਜਿਹੜਾ ਹੈਗਾ ਸਾਡੇ ਕੋਲ ਆਏ ਨੇ ਅਸੀਂ ਨਾਲ ਦੀ ਨਾਲ ਬਿਆਲ ਲੈ ਕੇ ਆਪਣੀ ਕਾਰਵਾਈ ਅੰਚ ਲੈ ਜਾਂਦੀ ਆ ਕੁੜੀ ਦਾ ਮੈਡੀਕਲ ਹੋ ਗਿਆ ਮੈਡੀਕਲ ਹੋ ਗਿਆ ਜੀ ਅੱਜ ਮੈਡੀਕਲ ਕਰਵਾ ਰਹੇ ਹਾਂ ਅਸੀਂ ਮੈਡੀਕਲ ਹੋ ਗਿਆ ਲੜਕੀ ਦਾ ਇਹ ਜਦੋਂ ਜਬਰ ਚਨਾਹ ਹੋਇਆਗਾ ਇਹ ਕਿੱਥੇ ਹੋਇਆਗਾ ਉਹਦੀ ਅਕੋਰਡਿੰਗ ਰੂਮ ਲੜਕੀ ਕਿੱਥੇ ਹੋਇਆ ਲੜਕੀ ਦੇ ਅਕੋਰਡਿੰਗ ਤਾਂ ਜਿਹੜਾ ਹੈਗਾ ਉੱਥੇ ਹੋਇਆ ਹੈ ਕਾਲਜ ਦੇ ਵਿੱਚ ਹੋਇਆ ਹੈ ਕਿਸੇ ਰੂਮ ਦੇ ਵਿੱਚ ਕੋਈ ਹੈਗਾ ਉੱਪਰ ਲੈਬ ਵਗੈਰਾ ਬਣੀ ਹੋਈ ਹੈ ਉੱਥੇ ਹੋਇਆ ਹੈ ਬਾਕੀ ਅਸੀਂ ਦੋਸ਼ੀ ਲੈ ਕੇ ਉੱਥੇ ਜਿਹੜੀ ਹੈਗੀ ਆ ਜਾ ਕੇ ਆਵਾਂਗੇ ਉੱਤੇ ਤਫ਼ਤੀਸ਼ ਤੇ ਕਰਾਂਗੇ ਉੱਥੇ ਵੀ ਕਿੱਥੇ ਹੋਇਆ ਕਿਹੜੇ ਰੂਮ 'ਚ ਹੋਇਆ ਕੀ ਹੋਇਆ ਕਾਲਜ ਦੇ ਵਿੱਚ ਹੋਇਆ ਹੈ ਜਾਂ ਕਿੱਥੇ ਹੋਇਆ ਜੋ ਵੀ ਹੈ ਉਹ ਬਹੁਤ ਤਫ਼ਤੀਸ਼ ਦਾ ਬਾਅਦ ਦੋ ਦੋਸ਼ੀ ਅਸੀਂ ਰਾਉਂਡ ਅਪ ਕੀਤੇ ਲੜਕਾ ਇੱਕ ਦਵਿੰਦਰ ਹੈ ਜੀ ਦਵਿੰਦਰ ਮੁੰਡਾ ਹੈਗਾ ਜਿਹੜਾ ਮੇਨ ਮੁੱਖ ਦੋਸ਼ੀ ਹੈ ਉਸ ਤੋਂ ਬਾਅਦ ਇੱਕ ਹੈਗਾ ਰਵੀ ਨਾਜ਼ਾ ਮੁੰਡਾ ਉਹ ਦੋਨੋਂ ਅਸੀਂ ਰੌਂਡ ਅਪ ਕੀਤੇ ਨੇ ਲੜਕੀ ਕਿਹੜੇ ਕਲਾਸ ਚ ਪੜਦੀ ਰਹੀ ਹੈ ਪੜ ਰਹੀ ਹੈ ਇੱਥੇ ਆਪਣਾ ਰਿਪਤਮਨ ਕਾਲਜ ਦੇ ਵਿੱਚ ਬੀਏ ਕਰ ਰਹੀ ਹੈ ਹੂੰ ਤੇ ਉਮਰ ਕਿੰਨੀ ਹੈ 18 ਸਾਲ ਤੇ 3-4 ਮਹੀਨੇ ਏਜ ਹੈ ਹੂੰ ਹਾਂਜੀ ਤੇ ਹੁਣ ਕਿ ਕਿਹੜੀ ਕਿਹੜੀ ਧਾਰਾ ਦੇ ਤਹਿਤ ਜੀ ਜਿਹੜਾ ਇਹਦੇ ਵਿੱਚ 376 ਡੀ ਲਗਾਈ ਹੈ ਜੀ ਅਸੀਂ ਜਿਹੜਾ ਤਿੰਨ ਲੜਕੇ ਵੱਲੋਂ ਜੋ ਤਵਰਸਤੀ ਕੀ ਤਰਸ 76 ਡੀ ਲਗਾਈ ਹੈ ਉਹਦੇ ਬਾਅਦ ਜਿਹੜੇ ਉਹਨਾਂ ਨੇ ਜਾਨਮਾਰੀ ਤੱਕ ਦੇ ਦਿੱਤੀ ਨੇ ਉਹਦੇ ਵਿੱਚ 506 ਲਾਈ ਹੈ 376 ਡੀ 506 ਰੁਪਏ ਵਿੱਚ ਮੁਕੱਦਮਾ ਦਰਜ ਕੀਤਾ ਹੈ ਅਸੀਂ ਤੁਸੀਂ ਕਾਲਜ ਤੇ ਗਿਓ ਦੇਖਿਆ ਜਾ ਕੇ ਹਾਲਾਤ ਜਿੱਥੇ ਹੋ ਸਕਦੇ ਸਨ हां जी हां जी ਅਸੀਂ ਗਏ ਆ ਉੱਥੇ ਵੀ ਅਸੀਂ ਮੌਕੇ ਤੇ ਜਾ ਕੇ ਆਏ ਆ ਉੱਥੇ ਤਫ਼तीश ਕਰ ਰਹੇ ਆ ਹੋਰ ਵੀ ਜਿਆਦਾ ਤਲਿਕਾ ਹੈਗਾ ਕੋਈ ਸੀਸੀਟੀਵੀ ਲੱਗੇ ਰੇ ਜਾਂ ਹੋਰ ਵੀ ਕੋਈ ਸਾਨੂੰ ਕੋਈ ਹੋਰ ਸਬੂਤ ਮਿਲਦਾ ਸਾਰੀ ਅਸੀਂ ਰਿਕਾਰਡਿੰਗ ਲਾ ਰਹੇ ਆ ਅਕੋਰਡਿੰਗ ਟੂ ਸਟੇਟਮੈਂਟ ਆਫ ਗਰਲ ਵਿਕਟਿਮ ਗਰਲ ਕੁੜੀ ਦੇ ਬਿਆਨ ਦੇ ਅਕੋਰਡਿੰਗ ਜਿਹੜਾ ਹੈਗਾ ਘਟਨਾ ਇਹ 12 ਵਜੇ ਦੇ 12 1 ਵਜੇ ਦੇ ਵਿੱਚ ਵਿੱਚ ਤਸੱਜਦੀ ਹੈ ਦਿਨ ਦੇ 12 ਵਜੇ ਦੇ ਵਿੱਚ ਵਿੱਚ 12 1 ਵਜੇ ਦੇ ਵਿੱਚ ਵਿੱਚ ਕੋਲ ਜਦੋਂ ਬੁੱਲਾ ਸੀ ਉਸ ਦਾ ਹਾਂ ਜੀ ਹੁਣ ਇੱਕ ਜਿਹੜਾ ਕੀ ਤਾਂ ਉਹ ਬਾਕੀ ਕਹਿੰਦੇ ਪੜ ਹਾਂਜੀ ਹਾਂਜੀ ਉਹਨੂੰ ਵੀ ਅਸੀਂ ਜਲਦੀ ਅਰੈਸਟ ਕਰ ਲਾਂਗੇ